ਵੱਡੇ ਭਰਾ ਨੇ ਆਪਣੇ ਛੋਟੇ ਭਰਾ ਨੂੰ ਜ਼ਮੀਨ ਵੀ ਮਾੜੀ ਦਿੱਤੀ, ਨਵੀਂ ਕੋਠੀ ਆਪ ਲੈ ਲਈ ਤੇ ਪੁਰਾਣੇ ਦੋ ਕਮਰੇ ਆਪਦੇ ਛੋਟੇ ਭਰਾ ਨੂੰ ਦੇ ਦਿੱਤੇ। ਚੰਗੀਆਂ ਮੱਝਾਂ ਆਪ ਰੱਖ ਲਈਆਂ ਤੇ ਜਿਹੜੀਆਂ ਫੰਡਰ ਸਨ ਉਹ ਆਪਦੇ ਭਰਾ ਦੇ ਪੇਟੇ ਪਾਤੀਆਂ। ਪਰ ਆਖਰ ਨੂੰ ਜਿਹੜਾ ਨਤੀਜਾ ਨਿਕਲਿਆ ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਦਾ ਪਿੰਡ ਪਾਤੜਾਂ ਸ਼ਹਿਰ ਦੇ ਨੇੜੇ ਆ ਤੇ ਬਾਈ ਹਰਾਂ ਕੋਲੇ ਬਾਰਾਂ ਕਿੱਲੇ ਜ਼ਮੀਨ ਦੇ ਸੀ ਤੇ ਬਾਈ ਹਰੀ ਦੋ ਭਰਾ ਸੀ ਤੇ ਇੱਕ ਬਾਈ ਦੀ ਭੈਣ ਸੀ ਜਿਹੜੀ ਕਿ ਸਭ ਤੋਂ ਵੱਡੀ ਸੀਗੀ। ਬਾਈ ਕਹਿੰਦਾ ਵੀ ਸਾਡਾ ਪਰਿਵਾਰ ਖੇਤੀਬਾੜੀ ਹੀ ਕਰਦਾ ਸੀਗਾ, ਸਾਡਾ ਪਿਓ ਵੀ ਖੇਤੀਬਾੜੀ ਕਰਦਾ ਸੀ, ਗਾਂਹ ਅਸੀਂ ਵੀ ਖੇਤੀਬਾੜੀ ਕਰਨ ਲੱਗ ਗਏ। ਕਹਿੰਦਾ ਚਲੋ ਜੀ ਭੈਣ ਦਾ ਵਿਆਹ ਵਧੀਆ ਘਰੇ ਕਰਤਾ ਤੇ ਉਸ ਤੋਂ ਬਾਅਦ ਕਹਿੰਦਾ ਅਸੀਂ ਦੋ ਘਰ ਚ ਕੁਆਰੇ ਰਹਿ ਗਏ। ਕਹਿੰਦਾ ਜਿਹੜਾ ਮੇਰਾ ਵੱਡਾ ਭਰਾ ਸੀ ਉਹ ਕਹਿੰਦਾ ਸ਼ੁਰੂ ਤੋਂ ਹੀ ਬਾਹਲਾ ਚੰਗਾ ਨਹੀਂ ਸੀਗਾ। ਮੰਨ ਲਓ ਵੀ ਉਹਦਾ ਪਿੰਡ 'ਚ ਵੀ ਕਾਫੀ ਵਾਰ ਲੋਕਾਂ ਦੀਆਂ ਕੁੜੀਆਂ ਕੜੀਆਂ ਨਾਲ ਰੌਲੇ ਪਏ, ਜਦੋਂ ਮੰਨ ਲਓ ਨਿਆਣੀ ਜੀ ਮੱਤ ਦੇ ਵਿੱਚ ਸੀਗਾ ਉਦੋਂ ਵੀ ਕਹਿੰਦਾ ਦੋ ਚਾਰ ਵਾਰੀ ਪੰਚਾਇਤਾਂ ਹੋਈਆਂ ਤੇ ਜੇ ਮੰਨ ਲਓ ਕਿਸੇ ਰਿਸ਼ਤੇ ਦੇ ਵਿਆਹ 'ਚ ਜਾਣਾ ਉੱਥੇ ਵੀ ਉਹਨੇ ਦਾਰੂ ਪੀ ਕੇ ਕਲੇਸ਼ ਪਾਲਿਆ ਕਰਨਾ, ਕਦੇ ਕਿਹਦੇ ਨਾਲ ਮਕਾਲ ਪਾਲਿਆ ਕਰਨੀ, ਕਿਤੇ ਕਿਹਦੇ ਨਾਲ ਪਾਲਿਆ ਕਰਨੀ। ਵੀ ਸ਼ੁਰੂ ਤੋਂ ਹੀ ਉਹ ਬੰਦਾ ਕੋਈ ਬਾਹਲਾ ਚੰਗਾ ਨਹੀਂ ਰਿਹਾ। ਪਰ ਕਹਿੰਦਾ ਜਿਹੜਾ ਮੇਰਾ ਪਿਓ ਸੀ ਉਹ ਮੇਰੇ ਵੱਡੇ ਭਰਾ ਦੇ ਪੱਖ ਪੂਰਦਾ ਸੀ, ਭਾਵੇਂ ਉਹ ਦਾਰੂ ਪੀ ਕੇ ਸ਼ਰੇਆਮ ਕਿਸੇ ਦੇ ਵਿਆਹ 'ਚ ਲੜ ਪਿਆ ਕਰੇ, ਪਰ ਫਿਰ ਵੀ ਜਿਹੜਾ ਮੇਰਾ ਪਿਓ ਸੀ ਉਹ ਮੇਰੇ ਭਰਾ ਦਾ ਕਸੂਰ ਨਹੀਂ ਸੀ ਕੱਢਦਾ, ਉਹ ਰਿਸ਼ਤੇਦਾਰਾਂ ਦਾ ਕਸੂਰ ਕੱਢ ਦਿਆ ਕਰੇ। ਜੇ ਪਿੰਡ 'ਚੋਂ ਕਿਸੇ ਕੁੜੀ ਦਾ ਰੌਲਾ ਪੈਣਾ ਮੇਰੇ ਭਰਾ ਨਾਲ ਤਾਂ ਤਾਂ ਵੀ ਮੇਰੇ ਪਿਓ ਨੇ ਉਹ ਕੁੜੀ ਵਾਲਿਆਂ ਦਾ ਕਸੂਰ ਕੱਢਿਆ ਕਰਨਾ। ਮੁੱਕਦੀ ਗੱਲ ਕਿ ਮੇਰਾ ਪਿਓ ਵੀ ਕਹਿੰਦਾ ਮੇਰੇ ਭਰਾ ਦੀ ਫੁੱਲ ਸਪੋਰਟ ਕਰਦਾ ਸੀ। ਚਲੋ ਜੀ ਉਸ ਤੋਂ ਬਾਅਦ ਕਹਿੰਦਾ ਮੇਰਾ ਭਰਾ ਗੱਭਰੂ ਹੋ ਗਿਆ ਤੇ ਮੇਰੇ ਭਰਾ ਦਾ ਵਿਆਹ ਹੋ ਜਾਂਦਾ। ਹੁਣ ਕਹਿੰਦਾ ਮੈਂ ਤਾਂ ਉਹਦੇ ਭਰਾ ਨੂੰ ਚਾਰ ਪੰਜ ਸਾਲ ਛੋਟਾ ਸੀ ਬਈ। ਚਲੋ ਜੀ ਵਿਆਹ ਤੋਂ ਦੋ ਚਾਰ ਮਹੀਨਿਆਂ ਬਾਅਦ ਜਿਹੜੀ ਪੈਸੇ ਧੇਲੇ ਦੀ ਮੁਖਤਿਆਰੀ ਹੁੰਦੀ ਆ ਉਹ ਕਹਿੰਦਾ ਮੇਰੇ ਵੱਡੇ ਭਰਾ ਦੇ ਹੱਥ 'ਚ ਆ ਜਾਂਦੀ ਆ। ਕਹਿੰਦਾ ਹੁਣ ਜਦੋਂ ਬਈ ਵੱਡੇ ਭਰਾ ਦੇ ਹੱਥ 'ਚ ਮੁਖਤਿਆਰੀ ਆ ਗਈ, ਕਹਿੰਦਾ ਉੱਤੋਂ ਮੇਰੀ ਭਰਜਾਈ ਵੀ ਬੜੀ ਤੇਜ਼, ਤੇ ਸੱਤ ਅੱਠ ਮਹੀਨਿਆਂ ਬਾਅਦ ਮੇਰੇ ਭਰਾ ਨੇ ਕਹਿੰਦਾ ਰੰਗ ਵਿਖਾਉਣੇ ਸ਼ੁਰੂ ਕਰਤੇ। ਕਹਿੰਦਾ ਬਾਰਾਂ ਕਿੱਲਿਆਂ ਦੀ ਜਿੰਨੀ ਫਸਲ ਸੀ ਸਾਰੀ ਮੇਰਾ ਭਰਾ ਵੇਚ ਕੇ ਆਇਆ ਕਰੇ, ਆੜ੍ਹਤ ਤੇ ਹਿਸਾਬ ਕਿਤਾਬ ਮੇਰਾ ਭਰਾ ਕਰਿਆ ਕਰੇ, ਦਵਾਈਆਂ ਦਵਾਈਆਂ ਨੂੰ ਸਾਰਾ ਹਿਸਾਬ ਕਿਤਾਬ ਮੇਰਾ ਭਰਾ ਕਰਿਆ ਕਰੇ। ਕਿਉਂ ਕਹਿੰਦਾ ਬਾਈ ਮੈਂ ਤਾਂ ਕੁਆਰਾ ਸੀ, ਮੈਂ ਤਾਂ ਛੋਟਾ ਸੀ, ਮੈਨੂੰ ਕਿਹਨੇ ਮੁਖਤਿਆਰੀ ਦੇਣੀ ਸੀਗੀ। ਕਹਿੰਦਾ ਚਲੋ ਜੀ ਜਿੰਨੀ ਵੀ ਫਸਲ ਵੇਚਿਆ ਕਰਨੀ ਉਹਦੇ 'ਚ ਮੇਰੇ ਭਰਾ ਨੇ ਪੈਸੇ ਦੱਬਣੇ ਸ਼ੁਰੂ ਕਰਤੇ। ਕਦੇ ਝੋਨੇ 'ਚੋਂ ਲੱਖ ਡੇਢ ਲੱਖ ਮਾਰ ਲਿਆ ਕਰਨਾ, ਕਦੇ ਕਣਕ 'ਚੋਂ ਲੱਖ ਮਾਰ ਲਿਆ ਕਰਨਾ, ਕਦੇ ਝੋਨੇ 'ਚੋਂ ਦੋ ਲੱਖ ਮਾਰਿਆ ਕਰਨਾ। ਤੇ ਕਹਿੰਦਾ ਕਈ ਵਾਰੀ ਮੈਂ ਦਿਲ 'ਚ ਬੜਾ ਹੈਰਾਨ ਹੋਇਆ ਕਰਨਾ ਵੀ ਯਾਰ ਜਦੋਂ ਮੇਰੇ ਪਿਓ ਦੇ ਹੱਥ 'ਚ ਮੁਖਤਿਆਰੀ ਹੁੰਦੀ ਸੀ ਹਨਾ, ਵੀ ਉਦੋਂ ਫਸਲ ਇੰਨੀ ਹੁੰਦੀ ਸੀ, ਵੀ ਹੁਣ ਫਸਲ ਘੱਟ ਕਿਉਂ ਹੋਣ ਲੱਗ ਗਈ। ਕਹਿੰਦਾ ਜੇ ਮੈਂ ਘਰੇ ਮਾੜੀ ਮੋਟੀ ਇਹੋ ਜਿਹੀ ਗੱਲ ਕਰਨੀ ਤੇ ਅੱਗੋਂ ਮੇਰੀ ਭਰਜਾਈ ਨੇ ਕਹਿਣਾ ਲੈ ਤੂੰ ਤਾਂ ਸਾਡੇ ਤੇ ਸ਼ੱਕ ਕਰਦਾ, ਲੈ ਤੂੰ ਆਪ ਝੋਨਾ ਵੇਚ ਆਇਆ ਕਰ ਭਾਈ, ਤੂੰ ਆਪਦੇ ਹੱਥੀਂ ਵੇਚ ਲਿਆ ਕਰ। ਕਹਿੰਦਾ ਮੈਂ ਆਪਦੀ ਭਾਬੀ ਨੂੰ ਕਿਹਾ ਵੀ ਭਾਬੀ ਮੈਂ ਇਹੋ ਜਿਹੀ ਗੱਲ ਨਹੀਂ ਕਰਦਾ ਵੀ ਤੁਸੀਂ ਪੈਸੇ ਧੇਲੇ ਲੁਕਾਉਂਦੇ ਹੋ, ਮੈਂ ਤਾਂ ਵੈਸੇ ਗੱਲ ਨਾਰਮਲੀ ਕੀਤੀ ਆ ਵੀ ਪਤਾ ਨਹੀਂ ਕੀ ਚੱਕਰ ਹੋ ਗਿਆ ਹਨਾ। ਕਹਿੰਦਾ ਭਰਾਵਾ ਜੇ ਮੈਂ ਘਰ 'ਚ ਮਾੜੀ ਜਿਹੀ ਗੱਲ ਵੀ ਕਰ ਲਿਆ ਕਰਨੀ ਫਸਲ ਕਿਉਂ ਘੱਟ ਹੋਈ ਆ ਵੀ ਇੰਨੀ ਮਿਹਨਤ ਕਰਦੇ ਆ, ਕਹਿੰਦਾ ਮੇਰੀ ਭਾਬੀ ਨੇ ਉੱਡ ਕੇ ਪਿਆ ਕਰਨਾ। ਕਹਿੰਦਾ ਚਲੋ ਜੀ ਸਾਂਝੇ ਘਰ 'ਚੋਂ ਪੈਸੇ ਪੂਸੇ ਨੱਪੀ ਗਏ। ਕਹਿੰਦਾ ਵੱਡੇ ਭਰਾ ਦੇ ਜਵਾਕ ਹੋਇਆ, ਉਹ ਇੱਕੋ ਮੁੰਡਾ ਸੀਗਾ।
ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਮੇਰੀ ਵਾਰੀ ਆਈ ਤੇ ਮੇਰਾ ਵਿਆਹ ਹੋ ਗਿਆ। ਕਹਿੰਦਾ ਮੇਰੇ ਵਿਆਹ ਤੋਂ ਬਾਅਦ ਮੇਰੇ ਘਰ ਇੱਕ ਪੁੱਤ ਹੋਇਆ ਤੇ ਦੋ ਤਿੰਨਾਂ ਸਾਲਾਂ ਬਾਅਦ ਦੂਜਾ ਪੁੱਤ ਹੋ ਪਿਆ। ਕਹਿੰਦਾ ਚਲੋ ਜੀ, ਦੋ ਜਵਾਕ ਹੋ ਗਏ। ਕਹਿੰਦਾ ਮੇਰੀ ਭਾਬੀ ਨੇ ਕੀ ਕਰਿਆ ਕਰਨਾ ਵੀ ਮੇਰੀ ਘਰ ਵਾਲੀ ਤੋਂ ਪੋਚਾ ਲਵਾਇਆ ਕਰਨਾ, ਝਾੜੂ ਮੇਰੀ ਘਰ ਵਾਲੀ ਨੇ ਕੱਢਿਆ ਕਰਨਾ, ਕੱਪੜੇ ਮੇਰੀ ਘਰ ਵਾਲੀ ਨੇ ਧੋਇਆ ਕਰਨੇ। ਕਹਿੰਦਾ ਇੱਥੋਂ ਤੱਕ ਕਿ ਮੇਰੀ ਭਰਜਾਈ ਮੇਰੀ ਘਰ ਵਾਲੀ ਤੋਂ ਗੋਹਾ ਵੀ ਸਟਾਉਂਦੀ ਰਹੀ ਹੈ। ਆਪ ਉਹਨੇ ਹੀ ਕਰਨਾ, ਬਸ ਆਟਾ ਗੁੰਨ ਲਿਆ, ਸਬਜ਼ੀ ਧਰ ਲਈ, ਰੋਟੀਆਂ ਪਕਾ ਲਈਆਂ, ਬਸ ਐਸ ਤੋਂ ਸਿਵਾ ਕੁਛ ਨਹੀਂ ਕੰਮ ਕੀਤਾ। ਕਹਾ ਚਲੋ ਜੀ, ਮੇਰੀ ਘਰ ਵਾਲੀ ਨੇ ਬਹਿ ਕੇ ਮੇਰੇ ਸਿਰਹਾਣੇ 'ਚ ਤਾਂ ਚਿੜਚਿੜ ਕਰਿਆ ਕਰਨਾ ਵੀ ਮੇਰੇ ਤੋਂ ਐਂ ਕਰਾਉਂਦੇ ਨੇ, ਮੈਥੋਂ ਐਂ ਕਰਾਉਂਦੇ ਨੇ। ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਉਹ ਤੇਥੋਂ ਵੱਡੀ ਆ, ਕੋਈ ਗੱਲ ਨਹੀਂ, ਮਤਲਬ ਤੇਰੀ ਭੈਣਾਂ ਵਰਗੀ ਆ, ਕੋਈ ਗੱਲ ਨਹੀਂ, ਜੇ ਤੂੰ ਵੱਧ ਕੰਮ ਕਰ ਤੂੰ ਕਿਹੜਾ ਘਸ ਜਾਏਂਗੀ ਹਨਾ, ਵੀ ਕੋਈ ਗੱਲ ਨਹੀਂ, ਸਾਂਝਾ ਘਰ ਆ, ਤੂੰ ਕਰੀ ਚੱਲ। ਕਹਿੰਦਾ ਚਲੋ ਮੇਰੀ ਵੱਡੀ ਭਰਜਾਈ ਇਕੱਲੇ ਰੋਟੀਆਂ ਪਕਾਇਆ ਕਰੇ ਤੇ ਰੋਟੀਆਂ ਪਕਾਉਂਦੀ ਪਕਾਉਂਦੀ ਨੇ ਦੋ ਚਾਰ ਮਹੀਨਿਆਂ ਦਾ ਮਕਾਲ ਪਾ ਲਈ ਵੀ ਤੁਹਾਡਾ ਤਾਂ ਇੱਕ ਜਵਾਕ ਵੱਧ ਆ, ਮੈਥੋਂ ਇੰਨੇ ਮਨ ਨਹੀਂ ਪੱਕਦੇ। ਚਲੋ ਜੀ, ਜਦੋਂ ਤੁਹਾਨੂੰ ਪਤਾ ਕਿ ਇਹੋ ਜਿਹੀ ਗੱਲ ਹੋ ਜੇ ਫਿਰ ਦੂਜੀ ਜਨਾਨੀ ਬਰਦਾਸ਼ਤ ਨਹੀਂ ਕਰਦੀ। ਕਹਿੰਦਾ ਫਿਰ ਮੇਰੀ ਜਨਾਨੀ ਨੇ ਵੀ ਭਰਾਵਾ ਚਾਉਣਾ ਚੱਕ ਲਿਆ ਵੀ ਮੇਰੇ ਦੋ ਜਵਾਕ ਨੇ, ਤੂੰ ਮੇਰੇ ਦੋ ਜਵਾਕਾਂ ਨੂੰ ਵੇਖ ਕੇ ਨਹੀਂ ਜਰਦੀ। ਚਲੋ ਜੀ, ਘਰੇ ਕਲੇਸ਼ ਪੈਣਾ ਸ਼ੁਰੂ ਹੋ ਗਿਆ ਤੇ ਕੰਮ ਕਹਿੰਦਾ ਅੱਡੋ ਅੱਡ ਹੋ। ਕਹਿੰਦਾ ਹੁਣ ਜਦੋਂ ਅਸੀਂ ਅੱਡ ਹੋਏ ਉਦੋਂ ਦੇਖੋ ਮੇਰੇ ਵੱਡੇ ਭਰਾ ਤੇ ਮੇਰੀ ਭਾਬੀ ਤੇ ਮੇਰੇ ਪਿਓ ਨੇ ਕੀ ਕੀਤਾ। ਕਹਿੰਦਾ ਜਿਹੜੀ ਮਾੜੀ ਜ਼ਮੀਨ ਸੀ ਉਹ ਵੰਡ ਕੇ ਮੈਨੂੰ ਦੇ ਦਿੱਤੀ, ਜਿਹੜੀ ਚੰਗੀ ਸੀ ਉਹ ਆਪ ਰੱਖ ਲਈ। ਸਾਡਾ ਕਹਿੰਦਾ ਬਾਰਾਂ ਕਿੱਲੇ ਦਾ ਚੌਰਸ ਟਾਕਾ, ਵਿਚਾਲੇ ਕਹਿੰਦਾ ਵੱਟ ਨਿਕਲ ਗਈ। ਕਹਿੰਦਾ ਜਦੋਂ ਵੱਟ ਕੱਢੀ ਗਈ ਉਦੋਂ ਵੀ ਚਾਰ ਫੁੱਟ ਮੇਰੇ ਵੱਲ ਵੱਟ ਵੱਧ ਕੱਢੀ ਗਈ। ਕਹਿੰਦਾ ਮੈਂ ਬਥੇਰਾ ਰੌਲਾ ਪਾਇਆ ਵੀ ਇੱਧਰ ਚਾਰ ਫੁੱਟ ਵੱਟ ਵੱਧ ਆਉਂਦੀ ਪਈ ਆ। ਕਹਿੰਦਾ ਨਾ ਤਾਂ ਮੇਰੇ ਪਿਓ ਨੇ ਮੇਰੀ ਗੱਲ ਸੁਣੀ ਤੇ ਨਾ ਹੀ ਸਾਡੇ ਰਿਸ਼ਤੇਦਾਰ ਜਿਹੜੇ ਇੱਕ ਦੋ ਵਿੱਚ ਆਏ ਸੀ ਉਹਨਾਂ ਨੇ ਗੱਲ ਸੁਣੀ, ਨਾ ਹੀ ਮੇਰੇ ਵੱਡੇ ਭਰਾ ਨੇ ਤਾਂ ਸੁਣਨੀ ਕਾਹਦੀ ਸੀ। ਕਹਿੰਦਾ ਮੈਂ ਫਿਰ ਵੀ ਸਬਰ ਕਰ ਲਿਆ ਵੀ ਛੱਡੋ ਯਾਰ, ਮਕਾਲ ਚੋਂ ਕੀ ਲੈਣਾ। ਕਹਿੰਦਾ ਮੈਂ ਫਿਰ ਵੀ ਵੱਡੇ ਭਰਾ ਦੀ ਇੱਜ਼ਤ ਕਰਦਾ ਸੀ ਵੀ ਚੱਲ ਯਾਰ ਮੇਰਾ ਵੱਡਾ ਭਰਾ ਆ, ਵੀ ਆਪਾਂ ਨਹੀਂ ਬੋਲਣਾ, ਜਾਂ ਜੇ ਚਾਰ ਫੁੱਟ ਵੱਟ ਇੱਧਰ ਵੀ ਪਾਤੀ ਆ ਤਾਂ ਕੋਈ ਗੱਲ ਨਹੀਂ। ਕਹਿੰਦਾ ਮੈਨੂੰ ਪਤਾ ਸੀ, ਪਰ ਉਹ ਨਾ ਕਹਿੰਦਾ ਗੱਲ ਮੰਨਣ, ਉਹ ਕਹਿੰਦਾ ਨਹੀਂ ਸਹੀ ਵੱਟ ਪਾਈ ਆ, ਸਹੀ ਵੱਟ ਪਾਈ ਆ, ਤੈਨੂੰ ਕੌਣ ਕਹਿੰਦਾ ਵੱਟ ਪਰਾਂ ਵੱਟ ਪਰਾਂ। ਕਹਿੰਦਾ ਬਈ ਹੁਣ ਐਡਾ ਨਿਆਣਾ ਤਾਂ ਮੈਂ ਵੀ ਨਹੀਂ ਸੀ, ਮੈਂ ਵੀ ਹੁਣ ਛੋਟੀ ਉਮਰੇ ਖੇਤੀਬਾੜੀ ਕਰਨ ਲੱਗਾ ਸੀ, ਮੈਨੂੰ ਵੀ ਪਤਾ ਸੀ ਵੱਟ ਕਿੱਥੇ ਆਉਣੀ ਆ। ਕਹਿੰਦਾ ਚੱਲ ਯਾਰ ਮੈਂ ਉਹ ਗੱਲ ਦਿਲ 'ਚ ਦੱਬ ਲਈ ਤੇ ਮੈਂ ਆਪਦੀ ਘਰ ਵਾਲੀ ਨੂੰ ਘਰੇ ਆ ਕੇ ਨਹੀਂ ਦੱਸਿਆ ਵੀ ਚਾਰ ਫੁੱਟ ਵੱਟ ਇਹਨਾਂ ਨੇ ਆਪਣੇ ਵੱਲ ਵੱਧ ਪਾਤੀ। ਕਹਿੰਦਾ ਚਲੋ ਜੀ, ਸਾਂਝੇ ਘਰ 'ਚੋਂ ਕੋਠੀ ਪਾਈ ਸੀ, ਉਹ ਕੋਠੀ ਵੀ ਵੱਡਾ ਭਰਾ ਮੱਲ ਗਿਆ, ਜਿਹੜੇ ਪੁਰਾਣੇ ਦੋ ਮਕਾਨ ਸਨ ਉਹ ਦੋ ਮਕਾਨ ਸਾਨੂੰ ਦੇ ਦਿੱਤੇ। ਜੇ ਮੱਝਾਂ ਸਨ ਕਹਿੰਦਾ ਸਾਡੇ ਕੋਲ ਛੇ ਸੱਤ ਜਿਹੜੀਆਂ ਸੱਜਰ ਚੰਗੀਆਂ ਮੱਝਾਂ ਸਨ ਦੁੱਧ ਵਾਲੀਆਂ, ਉਹ ਵੱਡੇ ਭਰਾ ਨੇ ਰੱਖ ਲਈਆਂ। ਇੱਕ ਕਹਿੰਦਾ ਮੇਰੇ ਪਿਓ ਨੇ ਮੱਲ ਲਈ ਵੀ ਆਹ ਮੇਰਾ ਹਿੱਸੇ ਮੱਝ ਆਉਂਦੀ ਆ, ਤੇ ਫੰਡਰ ਜੀਆਂ ਕਹਿੰਦਾ ਝੋਟੀਆਂ ਇੱਕ ਦੋ ਮੈਨੂੰ ਫੜਾਤੀਆਂ। ਕਹਿੰਦਾ ਮੈਂ ਉਹ ਵੀ ਹੱਥ ਜੋੜ ਕੇ ਲੈ ਲਈਆਂ ਵੀ ਕੋਈ ਗੱਲ ਨਹੀਂ। ਕਹਿੰਦਾ ਬਈ ਮੈਂ ਇਹ ਚਾਹੁੰਦਾ ਸੀਗਾ ਵੀ ਨਹੀਂ ਯਾਰ ਵੀ ਆਪਾਂ ਨਹੀਂ ਬੋਲਣਾ ਹਨਾ, ਵੀ ਜੇ ਆਪਾਂ ਬੋਲਾਂਗੇ ਫਿਰ ਕਿਹੜਾ ਆਪਣੀ ਕਿਸੇ ਨੇ ਮੰਨਣੀ, ਵੀ ਆਪਣਾ ਪਿਓ ਵੀ ਉਧਰ ਪੱਖ ਪੂਰਦਾ ਤੇ ਭਰਾ ਪਹਿਲਾਂ ਹੀ ਉਹੋ ਜਿਹਾ ਹਨਾ, ਵੀ ਜਦੋਂ ਪਿਓ ਹੀ ਉਹਦਾ ਪੱਖ ਪੂਰੀ ਜਾਂਦਾ ਵੀ ਮੈਂ ਹੁਣ ਬੋਲ ਕੇ ਲੈਣਾ ਤੇ ਲੈਣਾ ਵੀ ਕੀ ਆ। ਕਹਿੰਦਾ ਮੈਂ ਰੱਬ ਤੇ ਡੋਰੀਆਂ ਛੱਡਤੀਆਂ ਵੀ ਵਾਹਿਗੁਰੂ ਤੂੰ ਸਭ ਕੁਝ ਦੇਖਣ ਡਿਆ ਏ, ਵੀ ਤੂੰ ਹੀ ਇਸ ਗੱਲ ਦਾ ਨਿਬੇੜਾ ਕਰਨਾ ਵੀ ਕੌਣ ਸਹੀ ਹੈ ਤੇ ਕੌਣ ਗਲਤ ਆ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਟਾਈਮ ਲੰਘਦਾ ਜਾਂਦਾ। ਕਹਿੰਦਾ ਅੱਡ ਹੋਣ ਤੋਂ ਬਾਅਦ ਵੀ ਮੇਰੇ ਭਰਾ ਨੇ ਕਹਿੰਦਾ ਕਰਤੂਤਾਂ ਬੰਦ ਨਹੀਂ ਕੀਤੀਆਂ। ਕਹਿੰਦਾ ਚਲੋ ਜੀ, ਟੂਣੇ ਟੱਪੇ ਕਰਨੇ ਸ਼ੁਰੂ ਕਰਤੇ, ਕਦੇ ਸਾਡੇ ਦਰਵਾਜ਼ੇ ਦੇ ਖੂਨ ਦੇ ਛਿੱਟੇ ਵੱਜਿਆ ਹੋਇਆ ਕਰਨਾ, ਕਦੇ ਸਾਡੇ ਦਰਵਾਜ਼ੇ ਅੱਗੇ ਲੱਡੂ ਪਏ ਹੋਇਆ ਕਰਨਾ, ਕਦੇ ਸੰਧੂਰ ਦੀ ਡੱਬੀ ਪਈ ਹੋਇਆ ਕਰਨੀ, ਕਦੇ ਜੰਦਰਾ ਪਿਆ ਹੋਇਆ ਕਰਨਾ। ਕਹਿੰਦਾ ਬਈ ਟੂਣੇ ਟੱਪਿਆਂ ਵਾਲੇ ਪਾਸੇ ਵੀ ਕਹਿੰਦਾ ਮੇਰੀ ਭਾਬੀ ਤੇ ਮੇਰੇ ਵੱਡੇ ਭਰਾ ਨੇ ਕੋਈ ਕਸਰ ਨਹੀਂ ਛੱਡੀ। ਕਹਿੰਦਾ ਕਹਿੰਦਾ ਆਪਾਂ ਬਸ ਵਾਹਿਗੁਰੂ ਅੱਗੇ ਹੱਥ ਜੋੜ ਕੇ ਇੱਕ ਅਰਦਾਸ ਕਰਦੇ ਸੀ ਵੀ ਰੱਬਾ ਮੇਥੋਂ ਕਿਸੇ ਦਾ ਮਾੜਾ ਕਰਾਈ ਨਾ, ਤੇ ਜਿਹੜਾ ਮੇਰਾ ਮਾੜਾ ਕਰਦਾ ਉਹਨੂੰ ਤੂੰ ਆਪੇ ਵੇਖ ਲਈ ਵੀ ਤਾਂ ਤੂੰ ਕੀ ਕਰਨਾ। ਕਹਿੰਦਾ ਚਲੋ ਜੀ, ਜਿਹੜੀ ਚਾਰ ਫੁੱਟ ਵੱਟ ਪਹਿਲਾਂ ਮੇਰੇ ਵੱਲ ਪਾਈ ਸੀ, ਕਹਿੰਦਾ ਉਹ ਵੀ ਮੇਰੇ ਭਰਾ ਨੇ ਹੌਲੀ ਹੌਲੀ ਵੱਢ ਵੱਢਦੇ ਰਿਹਾ ਕਰਨਾ, ਵੱਢ ਵੱਢ ਕੇ ਕਹਿੰਦਾ ਫੁੱਟ ਕੁ ਵੱਟ ਹੋਰ ਮੇਰੇ ਵੱਲ ਧੱਕਤੀ। ਕਹਿੰਦਾ ਮੈਂ ਜੇ ਬੋਲਿਆ ਕਰਨਾ ਤੇ ਅੱਗੋਂ ਮੇਰੇ ਪਿਓ ਨੇ ਵੀ ਉੱਡ ਕੇ ਪੈ ਜਾ ਕਰਨਾ, ਮੇਰੇ ਭਰਾ ਨੇ ਵੀ ਉੱਡ ਕੇ ਪੈ ਜਾ ਕਰਨਾ। ਕਹਿੰਦਾ ਮੈਂ ਕਿਹਾ ਯਾਰ ਮਕਾਲ 'ਚੋਂ ਆਪਾਂ ਕੀ ਲੈਣਾ। ਕਹਿੰਦਾ ਜੇ ਮੇਰੀ ਕਣਕ ਪੱਕਿਆ ਕਰਨੀ ਤੇ ਜਾਣ ਕੇ ਕਹਿੰਦਾ ਮੇਰੇ ਭਰਾ ਨੇ ਪਾਣੀ ਪਾ ਦਿਆ ਕਰਨਾ, ਕਿੱਲਾ ਡੇਢ ਭਰ ਦਿਆ ਕਰਨਾ, ਉਹ ਮੈਨੂੰ ਪਤਾ ਕਹਿੰਦਾ ਬੰਦੇ ਬੁਲਾ ਲਾ ਕੇ ਕਿਵੇਂ ਵੱਢਿਆ ਕਰਨੀ। ਜੇ ਝੋਨਾ ਪੱਕਣਾ, ਝੋਨੇ 'ਚ ਕਦੀ ਪਾਣੀ ਵੱਧ ਪਾ ਦਿਆ ਕਰਨਾ ਇਹਨਾਂ, ਕਦੇ ਕਿਵੇਂ ਕਰਦੇ ਕਦੇ ਕਿਵੇਂ ਕਰਦੇ ਕਰਨਾ। ਕਹਿੰਦਾ ਕੁੱਲ ਮਿਲਾ ਕੇ ਮੈਨੂੰ ਬਰਬਾਦ ਕਰਨ ਦੀ ਮੇਰੇ ਵੱਡੇ ਭਰਾ ਨੇ, ਮੇਰੀ ਭਾਬੀ ਨੇ ਤੇ ਮੇਰੇ ਪਿਓ ਨੇ ਕਹਿੰਦਾ ਕੋਈ ਕਸਰ ਨਹੀਂ ਛੱਡੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਇਹਦਾ ਇੱਕੋ ਇੱਕ ਪੁੱਤ ਸੀ ਮੇਰੇ ਵੱਡੇ ਭਰਾ ਦਾ, ਕਹਿੰਦਾ ਉਹ ਪੜ੍ਹ ਲਿਖ ਕੇ ਤੇ ਮਾਰਕੀਟ ਕਮੇਟੀ ਦੇ ਵਿੱਚ ਮੁਲਾਜ਼ਮ ਲੱਗ ਜਾਂਦਾ। ਕਹਿੰਦਾ ਬਾਈ ਜਦੋਂ ਮਾਰਕੀਟ ਕਮੇਟੀ ਦੇ ਮੁਲਾਜ਼ਮ ਲੱਗ ਜਾਂਦਾ ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਮੇਰਾ ਪਿਓ ਹੁੰਦਾ ਉਹ ਚੜ੍ਹਾਈ ਕਰ ਜਾਂਦਾ। ਸਾਲ ਕੁ ਬਾਅਦ ਕਹਿੰਦਾ ਉਹਦਾ ਵਿਆਹ ਕਰ ਦਿੱਤਾ ਜਾਂਦਾ, ਜਾਣੀ ਕਿ ਮੇਰੇ ਭਤੀਜੇ ਦਾ। ਜਦੋਂ ਕਹਿੰਦਾ ਵਿਆਹ ਹੁੰਦਾ, ਵਿਆਹ ਤੇ ਕਹਿੰਦਾ ਹੁਣ ਮੈਂ ਤਾਂ ਜਾਣਾ ਹੀ ਸੀ ਕਿਉਂਕਿ ਮੇਰੇ ਭਰਾ ਦੇ ਪੁੱਤ ਦਾ ਵਿਆਹ ਸੀ, ਮੇਰੇ ਭਤੀਜੇ ਦਾ ਵਿਆਹ ਸੀ। ਕਹਿੰਦਾ ਵਿਆਹ 'ਚ ਮੇਰਾ ਭਰਾ ਦਾਰੂ ਨਾਲ ਡੱਕ ਕੇ ਉੱਥੇ ਦੋ ਚਾਰ ਰਿਸ਼ਤੇਦਾਰ ਬੈਠੇ, ਮੈਂ ਬੈਠਾ ਤੇ ਕਹਿੰਦਾ ਮੈਨੂੰ ਵੱਧ ਘੱਟ ਬੋਲਣ ਲੱਗ ਜਾਂਦਾ ਵੀ ਆਹ ਵੇਖ ਪੜ੍ਹਾ ਕੇ ਲਾਇਆ ਨਾ ਮੈਂ ਨੌਕਰੀ ਤੇ, ਆ ਤੇਰੇ ਤਾਂ ਕਹਿੰਦਾ ਪੱਠੇ ਹੀ ਪਾਇਆ ਕਰਨਗੇ। ਤੇ ਮੈਨੂੰ ਕਹਿੰਦਾ ਮੈਂ ਤਾਂ ਵਧੀਆ ਸਕੂਲ 'ਚ ਪੜ੍ਹਾਏ ਆ, ਤੂੰ ਤਾਂ ਪੜ੍ਹਾਉਂਦੇ ਹੀ ਮਾੜੇ ਸਕੂਲ 'ਚ ਪਿਆ ਏ, ਤੇਰੇ ਤਾਂ ਪੱਠੇ ਹੀ ਪਾਉਣਗੇ, ਇਹ ਨਹੀਂ ਪੜ੍ਹਦੇ ਕੁਛ। ਕਹਿੰਦਾ ਮੈਂ ਆਖਿਆ ਕੋਈ ਗੱਲ ਨਹੀਂ ਹੈ ਨਾ, ਵੀ ਜਦੋਂ ਬੱਚਾ ਜਨਮ ਲੈਂਦਾ ਤਾਂ ਵਾਹਿਗੁਰੂ ਕਰਮ ਨਾਲ ਹੀ ਲਿਖ ਕੇ ਭੇਜਦਾ, ਵੀ ਜੇ ਇਹਨਾਂ ਨੇ ਕੁਛ ਬਣਨਾ ਤਾਂ ਬਣ ਜਾਣਗੇ, ਨਹੀਂ ਤੇ ਕੋਈ ਗੱਲ ਨਹੀਂ, ਮੈਂ ਪੱਠੇ ਪਾ ਕੇ ਉਮਰ ਕੱਢੀ ਜਾਣਾ, ਉਹ ਵੀ ਕੱਢ ਲੈਣਗੇ ਹੈ ਨਾ, ਵੀ ਮੈਨੂੰ ਕੋਈ ਟੈਨਸ਼ਨ ਨਹੀਂ। ਕਹਿੰਦਾ ਮੈਂ ਉੱਥੇ ਕੁਛ ਨਹੀਂ ਬੋਲਿਆ ਕਿਉਂਕਿ ਦਾਰੂ ਪੀਤੀ ਹੋਈ ਸੀ। ਕਹਿੰਦਾ ਬੜਾ ਉਹਨੇ ਹੰਕਾਰ 'ਚ ਗੱਲਾਂ ਕੀਤੀਆਂ। ਮੈਂ ਆਖਿਆ ਕੋਈ ਗੱਲ ਨਹੀਂ ਯਾਰ। ਕਹਿੰਦਾ ਪਰ ਮੇਰੇ ਦਿਲ 'ਚ ਨਹੀਂ ਕੋਈ ਵੜ ਕੇ ਵੇਂਹਦਾ ਸੀ ਵੀ ਇਹ ਬੰਦਾ ਬੋਲ ਕੀ ਰਿਹਾ ਹੈ ਨਾ, ਕਿਉਂਕਿ ਕੋਈ ਵੀ ਬੰਦਾ ਆਪਦੀ ਔਲਾਦ ਵਾਸਤੇ ਗੱਲਾਂ ਇਹੋ ਜਿਹੀਆਂ ਨਹੀਂ ਸੁਣ ਸਕਦਾ। ਕਹਿੰਦਾ ਚਲੋ ਜੀ ਮਾਰਕੀਟ ਕਮੇਟੀ 'ਚ ਲੱਗ ਗਿਆ, ਮੇਰੇ ਪੁੱਤ ਗੱਭਰੂ ਹੋਏ ਤੇ ਉਹ ਕਹਿੰਦੇ ਵੀ ਡੈਡੀ ਅਸੀਂ ਤਾਂ ਬਾਹਰ ਜਾਣਾ। ਮੈਂ ਕਿਹਾ ਪੁੱਤ ਵੀ ਜਿਵੇਂ ਮਰਜ਼ੀ ਕਰ ਲਓ। ਕਹਿੰਦਾ ਮੇਰਾ ਵੱਡਾ ਮੁੰਡਾ ਕਹਿੰਦਾ ਵੀ ਮੈਂ ਤਾਂ ਅਮਰੀਕਾ ਜਾਣਾ। ਕਹਿੰਦਾ ਉਦੋਂ ਬਈ ਡੌਂਕੀ ਲੱਗ ਕੇ ਅਮਰੀਕਾ ਜਾਂਦੇ ਹੁੰਦੇ ਸੀਗੇ। ਕਹਿੰਦਾ ਚਲੋ ਜੀ ਉਦੋਂ ਸਾਨੂੰ ਦੋ ਤਿੰਨ ਕਿੱਲੇ ਜ਼ਮੀਨ ਵੇਚਣੀ ਪੈ ਗਈ। ਮੇਰੇ ਮੁੰਡੇ ਨੇ ਜਿੱਦ ਹੀ ਫੜ ਲਈ ਵੀ ਮੈਂ ਤਾਂ ਡੈਡੀ ਅਮਰੀਕਾ ਹੀ ਜਾਣਾ। ਚਲੋ ਕਹਿੰਦਾ ਦੋ ਤਿੰਨ ਕਿੱਲੇ ਜ਼ਮੀਨ ਵੇਚੀ, ਜ਼ਮੀਨ ਵੇਚ ਕੇ ਤੇ ਦੋ ਨੰਬਰ 'ਚ ਵੱਡੇ ਮੁੰਡੇ ਨੂੰ ਕਹਿੰਦਾ ਅਮਰੀਕਾ ਤੋਰਤਾ। ਕਹਿੰਦਾ ਜਦੋਂ ਮੈਂ ਵੱਡੇ ਮੁੰਡੇ ਨੂੰ ਤੋਰਤਾ, ਮਹੀਨੇ ਦੋ ਮਹੀਨੇ ਟੱਪ ਗਏ, ਕੋਈ ਸੁਰ ਪਤਾ ਨਹੀਂ ਕਿੱਥੇ ਪਹੁੰਚ ਗਿਆ ਕਿੱਥੇ ਨਹੀਂ ਪਹੁੰਚ ਗਿਆ, ਕੋਈ ਫੋਨ ਨਹੀਂ ਕੋਈ ਖੱਤ ਨਹੀਂ। ਕਹਿੰਦਾ ਮੇਰੇ ਵੱਡੇ ਭਰਾ ਨੇ ਦਾਰੂ ਪੀ ਕੇ ਇਹ ਗੱਲ ਮੇਰੇ ਮੂੰਹ ਤੇ ਕਹਿ ਦਿੱਤੀ ਵੀ ਮੈਂ ਤਾਂ ਕਹਿੰਦਾ ਰਾਹ 'ਚ ਮਰ ਜੇ ਤੇ ਮੈਂ ਲੱਡੂ ਵੰਡਾਂ। ਕਹਿੰਦਾ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਵੀ ਜੇ ਉਹਨੇ ਮਰਨਾ ਹੋਇਆ ਤੇ ਉਹਨੂੰ ਕੋਈ ਬਚਾ ਨਹੀਂ ਸਕਦਾ, ਤੇ ਜੇ ਉਹਨੇ ਬਚਣਾ ਉਹਨੂੰ ਕੋਈ ਮਾਰ ਨਹੀਂ ਸਕਦਾ। ਕਹਿੰਦਾ ਉਹਦੀ ਦਾਰੂ ਪੀਤੀ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਤੇਰਾ ਧੰਨਵਾਦ, ਜੇ ਤੂੰ ਖੁਸ਼ ਇਹਨੂੰ ਮਾਰ ਕੇ ਤਾਂ ਰੱਬ ਕਹਿੰਦਾ ਤੇਰੀ ਪੂਰੀ ਕਰ ਦੇ ਹਨਾ। ਕਹਿੰਦਾ ਚਲੋ ਜੀ ਘੱਟੋ ਘੱਟ ਦਸ ਮਹੀਨਿਆਂ ਬਾਅਦ ਕਹਿੰਦਾ ਮੇਰਾ ਪੁੱਤ ਡੌਂਕੀ ਲਾ ਕੇ ਅਮਰੀਕਾ ਪਹੁੰਚਦਾ। ਕਹਿੰਦਾ ਵੀ ਅਮਰੀਕਾ ਜਾ ਕੇ ਸਾਨੂੰ ਫੋਨ ਆਉਂਦਾ, ਚਲੋ ਜੀ ਅਸੀਂ ਆਖਿਆ ਵੀ ਵਾਹਿਗੁਰੂ ਨੇ ਸ਼ੁਕਰ ਸਾਡੀ ਸੁਣ ਲਈ ਆ। ਕਹਿੰਦਾ ਚਲੋ ਜੀ ਅਮਰੀਕਾ ਪਹੁੰਚ ਜਾਂਦਾ, ਅਮਰੀਕਾ ਪਹੁੰਚ ਕੇ ਸਾਲ ਦੋ ਸਾਲਾਂ 'ਚ ਲਾਇਸੈਂਸ ਬਣਵਾ ਲੈਂਦਾ, ਫਿਰ ਉਹ ਟਰਾਲੇ 'ਤੇ ਚੜ੍ਹ ਜਾਂਦਾ, ਅੱਠਾਂ ਕੁ ਸਾਲਾਂ ਬਾਅਦ ਉਹ ਕਹਿੰਦਾ ਪੱਕਾ ਹੋ ਜਾਂਦਾ। ਲਗਭਗ ਉਹ ਦੋ ਹਜ਼ਾਰ ਪੰਜ ਛੇ ਦੇ ਵਿੱਚ ਅਮਰੀਕਾ ਜਾਂਦਾ।
ਅੱਠਾਂ ਸਾਲਾਂ ਬਾਅਦ ਪੱਕੇ ਹੋ ਗਏ। ਕਹਿੰਦਾ ਮੇਰੇ ਮੁੰਡੇ ਨੇ ਇੱਕ ਟਰਾਲਾ ਪਾਇਆ, ਦੋ ਟਰਾਲੇ ਪਾਏ, ਤਿੰਨ ਟਰਾਲੇ ਪਾਏ, ਹੌਲੀ ਹੌਲੀ ਚਾਰ ਪੰਜ ਟਰਾਲੇ ਮੇਰੇ ਮੁੰਡੇ ਨੇ ਕਹਿੰਦਾ ਪਾ ਲਏ। ਹੁਣ ਕਹਿੰਦਾ ਛੋਟਾ ਇੱਧਰ ਸੀਗਾ, ਉਹ ਖੇਤੀਬਾੜੀ ਸੰਭਾਲੀ ਜਾਂਦਾ ਸੀਗਾ ਜਿੰਨੇ ਜੋਗਾ ਸੀਗਾ। ਕਹਿੰਦਾ ਫਿਰ ਮੇਰੇ ਛੋਟੇ ਪੁੱਤ ਨੂੰ ਹੁਣ ਬਾਹਰੋਂ ਕਹਿੰਦਾ ਪੈਸਾ ਆਉਂਦਾ ਸੀਗਾ, ਬਾਹਰੋਂ ਪੈਸੇ ਨਾਲ ਕਹਿੰਦਾ ਜਿਹੜੇ ਅਸੀਂ ਪਹਿਲਾਂ ਜ਼ਮੀਨ ਵੇਚੀ, ਪਹਿਲਾਂ ਅਸੀਂ ਉਹ ਜ਼ਮੀਨ ਬਣਾਈ। ਉਸ ਤੋਂ ਬਾਅਦ ਕਹਿੰਦਾ ਹੁਣ ਬਾਹਰੋਂ ਪੈਸਾ ਵਧੀਆ ਆਈ ਜਾਂਦਾ ਸੀਗਾ। ਫਿਰ ਮੇਰੇ ਪੁੱਤ ਨੇ ਕਹਿੰਦਾ ਛੋਟੇ ਨੇ ਇੱਧਰ ਆੜ੍ਹਤ ਖੋਲ੍ਹ ਲਈ। ਤੁਹਾਨੂੰ ਪਤਾ ਪੈਸੇ ਲਈ ਆੜ੍ਹਤ ਚੱਲਣੀ ਹੁੰਦੀ ਹੈ। ਕਹਿੰਦਾ ਚਲੋ ਜੀ ਆੜ੍ਹਤ ਖੋਲ੍ਹ ਲਈ, ਆੜ੍ਹਤ 'ਤੇ ਵਧੀਆ ਜ਼ਿਮੀਂਦਾਰ ਲੱਗ ਗਏ, ਅੱਜ ਹੋਰ ਕੱਲ੍ਹ ਹੋਰ। ਕਹਿੰਦਾ ਪੰਜਾਂ ਸੱਤਾਂ ਸਾਲਾਂ ਸਾਡੀ ਗੁੱਡੀ ਕਹਿੰਦਾ ਪੂਰੀ ਸਿਖਰਾਂ 'ਤੇ ਚੜ੍ਹ ਗਈ। ਆੜ੍ਹਤ ਤੋਂ ਕਹਿੰਦਾ ਫੁੱਲ ਕਮਾਈ ਆਉਣ ਲੱਗ ਗਈ, ਉੱਧਰੋਂ ਅਮਰੀਕਾ ਤੋਂ ਕਹਿੰਦਾ ਡਾਲਰ ਸਿੱਟਿਆ ਕਰੇ ਮੁੰਡਾ ਮੇਰਾ। ਕਹਿੰਦਾ ਬਾਈ ਫੇਰ ਅਸੀਂ ਕਰਦਿਆਂ ਕਰਾਉਂਦੇ ਨੇ ਉੱਨੀ ਕਿੱਲੇ ਜ਼ਮੀਨ ਬਣਾ ਲਈ। ਤੇ ਜਿਹੜਾ ਮੇਰਾ ਵੱਡਾ ਭਰਾ ਕਹਿੰਦਾ ਬੜਕਾ ਮਾਰਦਾ, ਜਿਹੜਾ ਕਹਿੰਦਾ ਤੇਰੇ ਪੁੱਤ ਮਰ ਜਾਂਦਾ ਮੈਂ ਲੱਡੂ ਵੰਡੂੰਗਾ, ਕਹਿੰਦਾ ਬਈ ਉਹਦਾ ਮੁੰਡਾ ਫਿਰ ਚਿੱਟਾ ਲਾਉਣ ਲੱਗ ਗਿਆ। ਮਾਰਕੀਟ ਕਮੇਟੀ 'ਚ ਲੱਗਿਆ ਹੋਇਆ ਸੀ ਮੁਲਾਜ਼ਮ, ਪੈਸਾ ਉਹਦੇ ਕੋਲ ਆਉਂਦਾ ਸੀਗਾ, ਉਹ ਚਿੱਟਾ ਲਾਉਣ ਲੱਗ ਗਿਆ। ਕਹਿੰਦਾ ਚਲੋ ਜੀ ਦੋ ਚਾਰ ਸਾਲਾਂ ਦੇ ਵਿੱਚ ਉਹ ਜਮਾਂ ਉਹਨੇ ਕੰਮ ਨੁੱਕਰੇ ਲਾ ਤਾ ਤੇ ਕਿੱਲਾ ਡੇਢ ਜ਼ਮੀਨ ਉਹਨੇ ਭੜਕਾ ਤੀ। ਕਹਿੰਦਾ ਕਿੱਲਾ ਡੇਢ ਜ਼ਮੀਨ ਵਿਕ ਗਈ। ਉਸ ਤੋਂ ਬਾਅਦ ਕਹਿੰਦਾ ਉਹ ਚਿੱਟਾ ਲਾ ਲਾ ਕੇ ਟੀਕਾ ਲਾ ਕੇ ਇੱਕ ਦਿਨ ਚੜ੍ਹਾਈ ਕਰ ਗਿਆ। ਕਹਿੰਦਾ ਵੀ ਜਿਹੜਾ ਮੇਰਾ ਵੱਡਾ ਭਰਾ ਮੇਰੇ ਜਵਾਕਾਂ ਦੀਆਂ ਕਹਿੰਦਾ ਸੀ ਵੀ ਮੈਂ ਲੱਡੂ ਵੰਡੂ ਇਹ ਮਰ ਜਾਣਾ, ਕਹਿੰਦਾ ਬਈ ਹੁਣ ਉਹਦਾ ਆਪਦਾ ਪੁੱਤ ਮਰ ਗਿਆ। ਤੇ ਕਹਿੰਦਾ ਹੁਣ ਉਹਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ, ਹੁਣ ਕਮਲਾ ਹੋਇਆ ਫਿਰਦਾ ਕਹਿੰਦਾ। ਤੇ ਕਹਿੰਦਾ ਜਿਹੜੀ ਇਹਦੀ ਨੂੰਹ ਸੀ ਉਹ ਵੀ ਵੀ ਵਾਪਸ ਮੁੜ ਗਈ ਤੇ ਪੋਤਰਾ ਹੈਗਾ ਉਹ ਕਹਿੰਦਾ ਹੁਣ ਮੇਰੀ ਭਰਜਾਈ ਸਾਂਭੀ ਜਾਂਦੀ ਹੈ। ਬਾਈ ਕਹਿੰਦਾ ਵੀ ਫਿਰ ਵੀ ਮੈਨੂੰ ਬਹੁਤ ਦੁੱਖ ਆ ਵੀ ਮੇਰਾ ਵੱਡਾ ਭਰਾ ਸੀ ਨਾ, ਮੇਰੇ ਵੱਡੇ ਭਰਾ ਦਾ ਘਰ ਉਜੜ ਗਿਆ, ਪੁੱਤ ਮਰ ਗਿਆ। ਕਹਿੰਦਾ ਵੀ ਆਪਾਂ ਸੰਸਕਾਰ 'ਤੇ ਵੀ ਗਏ, ਭੋਗ 'ਤੇ ਵੀ ਗਏ, ਕਹਿੰਦਾ ਆਪਾਂ ਨੂੰ ਵੀ ਅੱਜ ਵੀ ਪੂਰਾ ਦੁੱਖ ਆ, ਆਪਾਂ ਨਹੀਂ ਸੀ ਚਾਹੁੰਦੇ ਵੀ ਇਹਦੇ ਪੁੱਤ ਨੂੰ ਕੁਛ ਹੋਵੇ ਹੈ ਨਾ, ਵੀ ਭਰਾ ਫਿਰ ਵੀ ਭਰਾ ਹੁੰਦਾ। ਕਹਿੰਦਾ ਪਰ ਹੁਣ ਜਿਹੜਾ ਉਹਨੇ ਕੁਛ ਮਾੜਾ ਕੀਤਾ ਉਹਦੇ ਉਹਨੂੰ ਨਤੀਜੇ ਉਹ ਕਹਿੰਦਾ ਮਿਲ ਰਹੇ ਆ। ਨੂੰਹ ਵੀ ਕਹਿੰਦਾ ਪੇਕਿਆਂ ਦੇ ਮੁੜ ਗਈ, ਉਹਨੇ ਕਿਤੇ ਹੋਰ ਵਿਆਹ ਕਰਾ ਲਿਆ, ਪੁੱਤ ਦੁਨੀਆ ਤੋਂ ਚਲਾ ਗਿਆ ਚਿੱਟਾ ਲਾ ਲਾ ਕੇ। ਪੋਤਰਾ ਹੈਗਾ ਕਹਿੰਦਾ ਉਹ ਹੁਣ ਮੇਰੀ ਭਰਜਾਈ ਸਾਂਭਦੀ ਪਈ ਹੈ। ਤੇ ਕਹਿੰਦਾ ਹੁਣ ਆਪ ਕਮਲਾ ਬੋਲਾ ਹੋਇਆ ਫਿਰਦਾ, ਡਿਪਰੈਸ਼ਨ ਦੀਆਂ ਦਵਾਈਆਂ ਖਾਂਦਾ। ਤੇ ਜਿਹੜਾ ਕਦੇ ਬੜਕਾ ਮਾਰਦਾ ਸੀ ਵੀ ਹਾਂ ਮੇਰਾ ਮੁੰਡਾ ਨੌਕਰੀ ਲੱਗਾ ਤੇਰਿਆਂ ਨੇ ਪੱਠੇ ਪਾਉਣੇ ਆ, ਕਹਿੰਦਾ ਮੇਰੇ ਜਵਾਕਾਂ ਨੂੰ ਕਹਿੰਦਾ ਸੀ ਇਹਨੇ ਪੱਠੇ ਪਾਉਣੇ ਆ। ਤੇ ਕਹਿੰਦਾ ਅੱਜ ਇੱਕ ਉਹ ਅਮਰੀਕਾ ਬੈਠਾ, ਉੱਥੇ ਨੇ ਵਿਆਹ ਵੀ ਕਰਾ ਲਿਆ, ਘਰ ਘੁਰ ਲੈ ਲਿਆ ਪੂਰਾ, ਕਹਿੰਦਾ ਐਨ ਰਾਜਾ ਬਣਿਆ ਬੈਠਾ। ਇੱਧਰ ਕਹਿੰਦਾ ਛੋਟੇ ਨੇ ਆੜ੍ਹਤ ਖੋਲ੍ਹ ਲਈ, ਉਹ ਵਿਆਹਿਆ ਵਰਿਆ ਗਿਆ। ਕਹਿੰਦਾ ਹੁਣ ਵੀ ਮੈਂ ਪੋਤਰਿਆਂ ਵਾਲਾ ਹੋਇਆ ਬੈਠਾ, ਆਪਦੀਆਂ ਮੌਜਾਂ ਕਰਦਾ। ਬਾਈ ਕਹਿੰਦਾ ਵੀ ਮੈਂ ਚਾਹੁੰਦਾ ਸੀ ਮੇਰੀ ਹੱਡ ਬੀਤੀ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਸੁਣਨ ਇਸ ਗੱਲ ਨੂੰ ਵੀ ਕਦੇ ਵੀ ਆਪਦੇ ਭਰਾ ਨਾਲ, ਆਪਦੇ ਖੂਨ ਦੇ ਰਿਸ਼ਤੇ ਨਾਲ ਧੱਕਾ ਨਾ ਕਰੋ, ਕਦੇ ਵੀ ਹੰਕਾਰ ਦੇ ਵਿੱਚ ਮੂੰਹ ਚੋਂ ਮਾੜੇ ਬੋਲ ਨਾ ਕੱਢੋ। ਕਈ ਵਾਰੀ ਉਹ ਮੂੰਹ ਚੋਂ ਕੱਢੀਆਂ ਆਵਾਜ਼ਾਂ ਦੇ ਨਤੀਜੇ ਬੰਦੇ ਨੂੰ ਆਪ ਭੁਗਤਣੇ ਪੈ ਜਾਂਦੇ ਆ, ਜਿਵੇਂ ਬਾਈ ਦੇ ਵੱਡੇ ਭਰਾ ਨੇ ਭੁਗਤੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਸੁਚੇਤ ਹੋਣ। ਸ਼ਾਇਦ ਆਹ ਵੀਡੀਓ ਦੇਖ ਕੇ ਕਿਸੇ ਨੂੰ ਭੋਰਾ ਅਕਲ ਆ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।